ਜਿਹੜੇ ਜਿਹੜੇ ਲੋਕ ਆਹ ਅਚਾਰ ਖਾਂਦੇ ਨੇ, ਉਹਨਾਂ ਦੇ ਸਰੀਰ ਤੇ ਬੁਢਾਪਾ ਬਹੁਤ ਛੇਤੀ ਆਉਂਦਾ, ਉਹਨਾਂ ਦੀਆਂ ਹੱਡੀਆਂ ਬਹੁਤ ਕਮਜ਼ੋਰ ਹੋ ਜਾਂਦੀਆਂ, ਉਹਨਾਂ ਦੇ ਜੋੜਾਂ 'ਚ ਬਹੁਤ ਜ਼ਿਆਦਾ ਦਰਦ ਹੁੰਦਾ। ਤੇ ਕਹਿਣ ਤੋਂ ਭਾਵ ਕਿ ਉਹਨਾਂ ਦੇ ਮੂੰਹ ਦੇ ਉੱਤੇ ਝੁਰੜੀਆਂ ਵੀ ਬਹੁਤ ਛੇਤੀ ਛੋਟੀ ਉਮਰ 'ਚ ਪੈ ਜਾਂਦੀਆਂ, ਜਿਹੜੇ ਲੋਕ ਆਹ ਅਚਾਰ ਖਾਂਦੇ ਨੇ। ਤੁਸੀਂ ਵੇਖਿਆ ਹੋਣਾ ਕਿ ਕਈ ਲੋਕ ਹਮੇਸ਼ਾ ਖਾਣੇ ਦੇ ਵਿੱਚ ਭਾਵੇਂ ਸਬਜ਼ੀ ਕਿੰਨੀ ਵੀ ਸਵਾਦ ਬਣੀ ਹੋਵੇ, ਉਹ 'ਚ ਲੂਣ ਮਿਰਚ ਘਰਦਿਆਂ ਨੇ ਉਹਨਾਂ ਦੇ ਸਵਾਦ ਮੁਤਾਬਕ ਹੀ ਪਾਇਆ ਹੋਵੇ, ਕਈ ਲੋਕ ਫਿਰ ਵੀ ਨਾਲ ਅਚਾਰ ਖਾਣਗੇ। ਕੀ ਉਹਨਾਂ ਨੂੰ ਇਸ ਗੱਲ ਦਾ ਪਤਾ ਆ ਕਿ ਅਚਾਰ ਖਾਣ ਸਮੇਂ ਕਿਹੜੀ ਗੱਲ ਦਾ ਖਿਆਲ ਰੱਖਣਾ ਚਾਹੀਦਾ, ਕਿਹੜਾ ਅਚਾਰ ਖਾਣਾ ਚਾਹੀਦਾ? ਹਰ ਇੱਕ ਨੂੰ ਇਸ ਗੱਲ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਤੇ ਤੁਹਾਡੇ ਵਰਗੇ ਚੰਗੇ ਸੱਜਣ ਹਮੇਸ਼ਾ ਇਹਨਾਂ ਗੱਲਾਂ ਦਾ ਖਿਆਲ ਵੀ ਰੱਖਦੇ ਨੇ। ਤੁਸੀਂ ਸਭ ਜਾਣਦੇ ਹੋ ਕਿ ਜਿਹੜੇ ਲੋਕ ਜ਼ਿਆਦਾ ਅਚਾਰ ਖਾਂਦੇ ਨੇ, ਉਹਨਾਂ ਦੇ ਸਰੀਰ ਦੇ ਵਿੱਚ ਸੋਡੀਅਮ ਦੀ ਬਹੁਤ ਜ਼ਿਆਦਾ ਮਾਤਰਾ ਵੱਧ ਜਾਂਦੀ ਆ। ਜੋ ਸੋਡੀਅਮ ਤੱਤ ਆ, ਉਹਦਾ ਕੰਮ ਕੀ ਹੈ ਕਿ ਸਾਡੇ ਸਰੀਰ ਦੇ ਵਿੱਚ ਜਦੋਂ ਕੋਈ ਵੀ ਕੈਲਸ਼ੀਅਮ ਵਾਲੀ ਆਪਾਂ ਚੀਜ਼ ਖਾਂਦੇ ਆ, ਜਿਵੇਂ ਸਾਡੇ ਫੂਡ 'ਚ ਹੋ ਗਿਆ, ਦੁੱਧ 'ਚ ਹੋ ਗਿਆ ਜਾਂ ਲੱਸੀ 'ਚ ਹੋ ਗਿਆ ਜਾਂ ਕਿਸੇ ਹੋਰ ਖਾਣੇ 'ਚ ਹੋ ਗਿਆ, ਤਾਂ ਫਿਰ ਉਹ ਉਹਨੂੰ ਸੋਖਦਾ ਨਹੀਂ ਆ। ਕਹਿਣ ਤੋਂ ਭਾਵ ਕਿ ਉਹਦੀ ਸਮਰੱਥਾ ਨੂੰ ਘੱਟ ਕਰਦਾ ਸਾਡੇ ਬਲੱਡ ਨੂੰ, ਤਾਂ ਕਿ ਜਿਹਦੇ ਨਾਲ ਸਾਡੇ ਸਰੀਰ 'ਚ ਕੈਲਸ਼ੀਅਮ ਦੀ ਜਿਹੜੀ ਆ ਬਹੁਤ ਵੱਡੀ ਕਮੀ ਹੋਣੀ ਸ਼ੁਰੂ ਹੋ ਜਾਂਦੀ ਆ। ਕਈ ਲੋਕ ਤਾਂ ਫਿਰ ਕੋਈ ਦੋ ਦੋ, ਤਿੰਨ ਤਿੰਨ ਪੀਸ, ਚਾਰ ਚਾਰ ਪੀਸ ਜਿਹੜੇ ਨੇ ਅਚਾਰ ਦੇ ਖਾ ਜਾਣਗੇ, ਚਾਹੇ ਉਹ ਅੰਬ ਦਾ ਅਚਾਰ ਹੋਵੇ, ਚਾਹੇ ਕੋਈ ਹੋਰ ਅਚਾਰ ਹੋਣ, ਕਿਉਂਕਿ ਜਦੋਂ ਹਰੇਕ ਅਚਾਰ ਦੇ ਵਿੱਚ ਲੂਣ ਕਾਫੀ ਮਾਤਰਾ 'ਚ ਪਾਇਆ ਜਾਂਦਾ ਤੇ ਉਹਦੇ ਵਿੱਚ ਆਪਾਂ ਲੂਣ ਕਿਹੜਾ ਪਾਉਂਦੇ ਆ? ਚਿੱਟਾ। ਜ਼ਿਆਦਾਤਰ ਚਿੱਟਾ ਲੂਣ ਹੀ ਸਾਰੇ ਜਾਣੇ ਆਪਣੇ ਅਚਾਰ 'ਚ ਪਾਉਂਦੇ ਨੇ। ਤੇ ਜਦੋਂ ਇੰਨਾ ਜ਼ਿਆਦਾ, ਕਿਸੇ ਨੇ ਦੋ ਲਿਫਾਫੇ ਭਰ ਕੇ ਪਾਏ ਹੁੰਦੇ ਨੇ, ਕਿਸੇ ਨੇ ਤਿੰਨ ਪਾਏ ਹੁੰਦੇ ਨੇ, ਜਿੰਨਾ ਵੀ ਅਚਾਰ ਬਣਾਇਆ ਹੁੰਦਾ ਉਹਦੀ ਮਾਤਰਾ ਦੇ ਮੁਤਾਬਕ। ਅਸੀਂ ਉਸ ਗੱਲ ਵੱਲ ਨਹੀਂ ਜਾਂਦੇ ਕਿ ਸਾਡੇ ਸਰੀਰ ਨੂੰ ਸਾਰਾ ਦਿਨ 'ਚ ਕਿੰਨਾ ਲੂਣ ਚਾਹੀਦਾ। ਤੁਸੀਂ ਸਭ ਜਾਣਦੇ ਹੋ ਕਿ ਲਗਭਗ ਹਾਫ ਚਮਚਾ ਜਿਹੜਾ ਲੂਣ ਆ, ਉਹ ਬਹੁਤ ਹੁੰਦਾ ਪੂਰੇ ਦਿਨ ਦੇ ਵਿੱਚ। ਉਹ ਲੂਣ ਦਾ ਮਤਲਬ ਇਹ ਨਹੀਂ ਹੁੰਦਾ, ਤੁਸੀਂ ਇਹ ਵੀ ਜਾਣਦੇ ਹੋ ਕਿ ਕੱਲਾ ਓਨਾ ਅਸੀਂ ਰੈਗੂਲਰ 'ਚ ਹੀ ਖਾਣਾ ਆ, ਕੱਲਾ ਡੱਬੇ 'ਚੋਂ ਕੱਢ ਕੇ। ਤੁਸੀਂ ਸਭ ਇਹ ਵੀ ਜਾਣਦੇ ਹੋ ਕਿ ਲੂਣ ਸਾਨੂੰ ਉਦਾਂ ਵੀ ਭੋਜਨ 'ਚੋਂ ਮਿਲ ਜਾਂਦਾ, ਜਿਵੇਂ ਕਣਕ ਦੀ ਰੋਟੀ ਹੋ ਗਈ, ਸਬਜ਼ੀਆਂ ਹੋ ਗਈਆਂ, ਫਲ ਫਰੂਟ ਹੋ ਗਿਆ, ਜਾਂ ਕਈ ਹੋਰ ਅਜਿਹੇ ਪ੍ਰੋਡਕਟ ਜਿਹੜੇ ਆਪਾਂ ਸਾਰਾ ਦਿਨ 'ਚ ਖਾਂਦੇ ਆ, ਉਹਨਾਂ 'ਚ ਵੀ ਲੂਣ ਦੀ ਮਾਤਰਾ ਹੁੰਦੀ ਆ। ਮੇਰਾ ਸਵਾਲ ਕਹਿਣ ਦਾ ਭਾਵ ਸੀ ਕਿ ਅੱਧਾ ਚਮਚ ਕੁੱਲ ਮਿਲਾ ਕੇ ਸਾਰੇ ਸਰੋਤਾਂ ਤੋਂ, ਸਾਰੇ ਜਿੰਨੇ ਵੀ ਆਪਾਂ ਚੀਜ਼ਾਂ ਖਾਂਦੇ, ਉਹ 'ਚ ਅੱਧਾ ਚਮਚ ਹੀ ਬਹੁਤ ਹੁੰਦਾ ਆ ਲੂਣ ਦਾ। ਪਰ ਅਚਾਰ ਵਿੱਚ ਕੀ ਹੁੰਦਾ? ਉਹ 'ਚ ਤੇ ਲਿਫਾਫੇ ਭਰ ਭਰ ਪਾਏ ਹੁੰਦੇ ਨੇ ਤੇ ਉਹ ਲਿਫਾਫੇ ਕਿਹਦੇ ਵਿੱਚ ਮਿਕਸ ਹੋ ਜਾਂਦੇ ਨੇ? ਜਿਹੜਾ ਆਪਾਂ ਅਚਾਰ ਬਣਾ ਖਾ ਰਹੇ ਹੁੰਦੇ ਆ, ਚਾਹੇ ਉਹ ਨਿੰਬੂਆਂ ਦਾ ਹੋਵੇ, ਅੰਬ ਦਾ ਹੋਵੇ, ਗਾਜਰਾਂ ਦਾ ਹੋਵੇ, ਕੋਈ ਵੀ ਅਚਾਰ ਹੋਵੇ, ਚਾਹੇ ਉਹ ਕਿਸੇ ਵੀ ਕਿਸਮ ਦਾ ਅਚਾਰ ਹੋਵੇ, ਫਿਰ ਉਹ ਕਿੰਨਾ ਜ਼ਿਆਦਾ ਲੂਣ ਸਾਡੇ ਸਰੀਰ 'ਚ ਜਾਂਦਾ। ਜਦੋਂ ਇੰਨਾ ਜ਼ਿਆਦਾ ਲੂਣ ਸਾਡੇ ਸਰੀਰ 'ਚ ਜਾਂਦਾ, ਅੱਜ ਕਿੰਨੇ ਲੋਕਾਂ ਨੂੰ ਗੋਡਿਆਂ ਦਾ ਦਰਦ, ਜੋੜਾਂ ਦਾ ਦਰਦ, ਹੱਡੀਆਂ ਦਾ ਦਰਦ, ਬੁਢਾਪੇ ਦਾ ਦਰਦ, ਐਵੇਂ ਲੱਗਦਾ ਜਿਵੇਂ ਉਹਨਾਂ ਸਰੀਰ 'ਚ ਸੱਤਿਆ ਹੀ ਨਹੀਂ ਹੈਗੀ। ਬਹੁਤ ਸਾਰੇ ਲੋਕ ਤੇ ਤੁਹਾਨੂੰ 40, 50 ਸਾਲਾਂ ਤੋਂ ਬਾਅਦ ਬਿਲਕੁਲ ਬੁੱਢੇ ਬੁੱਢੇ ਨਜ਼ਰ ਆਉਣ ਲੱਗ ਪੈਂਦੇ ਨੇ। ਤੁਸੀਂ ਸੋਚਦੇ ਹੋ ਵੀ ਇਹ ਕੀ ਹੋ ਗਿਆ ਸਾਡੀ ਪੀੜ੍ਹੀ ਨੂੰ, ਇਹ ਕਿਉਂ ਬਜ਼ੁਰਗ ਹੋਈ ਜਾਂਦੀ ਆ? ਪਰ ਅਸੀਂ ਧਿਆਨ ਨਹੀਂ ਦੇ ਰਹੇ ਆਪਣੀ ਸਿਹਤ ਸੰਬੰਧੀ।
ਸਾਨੂੰ ਘੱਟ ਤੋਂ ਘੱਟ ਲੂਣ ਖਾਣਾ ਚਾਹੀਦਾ ਤੇ ਸਾਨੂੰ ਬਹੁਤਾ ਅਚਾਰ ਨਹੀਂ ਖਾਣਾ ਚਾਹੀਦਾ। ਜੇ ਅਚਾਰ ਖਾਣ ਦਾ ਸ਼ੌਕੀਨ ਆ, ਉਹ ਫਿਰ ਸਬਜ਼ੀ ਦੇ ਵਿੱਚ ਲੂਣ ਬਿਲਕੁਲ ਘੱਟ ਹੋਵੇ ਤੇ ਲੋੜ ਮੁਤਾਬਕ ਥੋੜ੍ਹਾ ਥੋੜ੍ਹਾ ਲਾ ਕੇ, ਇਹ ਨਹੀਂ ਕਿ ਵੱਡੀਆਂ ਵੱਡੀਆਂ ਅਚਾਰਾਂ ਦੀਆਂ ਜਿਹੜੀਆਂ ਨੇ ਬੁਰਕੀਆਂ ਭਰੀਆਂ ਜਾਣ ਤੇ ਕਿਹਾ ਜਾਵੇ ਜੀ ਮੈਂ ਬੜਾ ਅਚਾਰ ਖਾ ਲੈਂਦਾ, ਮੈਂ ਬੜਾ ਅਚਾਰ ਖਾ ਲੈਂਦਾ। ਕਈ ਤਾਂ ਏਦਾਂ ਦੇ ਵੀ ਹੋਣਗੇ, ਕਈ ਕਹਿਣਗੇ ਜੀ ਅਸੀਂ ਤੇ ਬੜਾ ਅਚਾਰ ਖਾਂਦੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਹੋ ਸਕਦਾ ਉਹਨਾਂ ਨੂੰ ਨਾ ਹੀ ਹੁਣ ਫਰਕ ਪਵੇ, ਰੱਬ ਮਿਹਰ ਕਰੇ ਉਹਨਾਂ ਦੀ ਸਿਹਤ ਚੰਗੀ ਰਵੇ, ਪਰ ਇਹਦਾ ਫਰਕ ਜਦੋਂ ਪਿਆ, ਜਦੋਂ ਮਹਿਸੂਸ ਹੋਇਆ, ਉਦੋਂ ਦੇ ਨਤੀਜੇ ਬੜੇ ਹੀ ਖਤਰਨਾਕ ਹੋਣਗੇ। ਨਾਲ ਦੀ ਨਾਲ ਜਦੋਂ ਆਪਾਂ ਜ਼ਿਆਦਾ ਅਚਾਰ ਖਾਂਦੇ ਆ, ਸਾਨੂੰ ਪੇਟ ਦੇ ਬਹੁਤ ਸਾਰੇ ਰੋਗ ਲੱਗਦੇ ਨੇ, ਸਾਨੂੰ BP ਵਧਣ ਬਹੁਤ ਲੱਗ ਪੈਂਦਾ ਆ। ਸਾਡੇ ਜਿਹੜੇ ਪੈਰ ਨੇ, ਤੁਸੀਂ ਵੇਖਣਾ ਬਹੁਤ ਸਾਰੇ ਲੋਕਾਂ ਦੇ ਪੈਰ ਸੁੱਜ ਜਾਂਦੇ ਨੇ, ਉਹਨਾਂ ਦੇ ਹੱਥ ਸੁੱਜ ਜਾਂਦੇ ਨੇ, ਉਹਨਾਂ ਦੇ ਸਰੀਰ ਦੇ ਕਈ ਹੋਰ ਮਸਲਸ ਸੁੱਜ ਜਾਂਦੇ ਨੇ। ਇਹ ਸਾਰਾ ਜ਼ਿਆਦਾ ਕਾਰਨ ਹੈ ਜ਼ਿਆਦਾ ਲੂਣ ਖਾਣ ਦਾ, ਜ਼ਿਆਦਾ ਅਚਾਰ ਖਾਣ ਦਾ। ਤੇ ਮੇਰੇ ਦੋਸਤੋ, ਆਪਾਂ ਇਹ ਚੈਨਲ ਵੀ ਇਸੇ ਮਕਸਦ ਲਈ ਬਣਾਇਆ, ਜਿਹਦਾ ਮਕਸਦ ਹੀ ਸਿਰਫ ਇਹ ਆ ਕਿ ਅਸੀਂ ਚੰਗੀ ਸਿਹਤ ਕਿੰਜ ਜਿਊਣੀ ਆ, ਅਸੀਂ ਤੰਦਰੁਸਤ ਕਿੰਜ ਰਹਿ ਸਕਦੇ ਆ, ਅਸੀਂ ਜ਼ਿੰਦਗੀ ਵਿੱਚ ਸੌਖੇ ਤਰੀਕੇ ਨਾਲ ਪੈਸਾ ਕਿੰਜ ਕਮਾ ਸਕਦੇ ਆ, ਅਸੀਂ ਬਿਮਾਰੀਆਂ ਤੋਂ ਦੂਰ ਰਹਿ ਕੇ ਕਿਵੇਂ ਜ਼ਿੰਦਗੀ ਨੂੰ ਘੁੰਮ ਸਕਦੇ ਆ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਆਨੰਦ ਮਾਣ ਸਕਦੇ ਆ। ਇਸ ਮਕਸਦ ਦੇ ਲਈ ਆਪਾਂ ਇਹ ਚੈਨਲ ਬਣਾਇਆ, ਜਿਹਦਾ ਨਾਮ principal Bachittar Singh Tarsikka ਰੱਖਿਆ, ਜਿਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਤੇ ਧੰਨਵਾਦ ਵੀ ਬਣਦਾ ਹੈ, ਕਿਉਂਕਿ ਤੁਹਾਡੇ ਚੰਗੇ ਸੱਜਣਾਂ ਨਾਲ ਮੇਰੀ ਸਾਂਝ ਆ ਤੇ ਚੰਗੇ ਸੱਜਣ ਹਮੇਸ਼ਾ ਰੱਬ ਵਰਗੇ ਹੁੰਦੇ ਨੇ ਤੇ ਰੱਬ ਦਾ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ। ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰਾਨਾ ਕਰਦਾ ਕਿ ਤੁਸੀਂ ਹਰ ਰੋਜ਼, ਬਹੁਤ ਸਾਰੇ ਮੇਰੇ ਭੈਣ ਭਰਾ ਚੈਨਲ ਨੂੰ ਵੇਖਦੇ ਨੇ, ਕਿਉਂ ਜਦੋਂ ਮੈਂ ਰਿਪੋਰਟ ਚੈੱਕ ਕਰਦਾ, ਮੈਨੂੰ ਪਤਾ ਲੱਗਦਾ ਕਿ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਹ ਚੈਨਲ ਨੂੰ ਵੇਖਿਆ ਜਾ ਰਿਹਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਅਰਦਾਸ ਬੇਨਤੀ ਕਰਦਾ, ਤੁਸੀਂ ਸਦਾ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਤੇ ਸਮਾਜ ਲਈ ਚੰਗੇ ਕੰਮ ਤੁਸੀਂ ਸਾਰੇ ਕਰਦੇ ਰਹੋ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।